ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਲਈ ਕਿਹੜੇ ਲੋਕ ਜ਼ਿੰਮੇਵਾਰ ਸਨ। ਕੀ ਇਹ ਸ਼ਹੀਦੀ ਅਚਨਚੇਤ ਵਾਪਰੀ ਘਟਨਾ ਸੀ ਜਾਂ ਇਸ ਦੇ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਕੰਮ ਕਰ ਰਹੀ ਸੀ? ਹੁਣ ਜਦੋਂ ਅਸੀਂ ਸਰਸਰੀ ਨਜ਼ਰ ਦੇ ਨਾਲ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਦੇਖਦੇ ਹਾਂ, ਤਾਂ ਸਾਨੂੰ ਇਹ ਲੱਗਦਾ ਹੈ ਕਿ ਜਹਾਂਗੀਰ ਦੁਆਰਾ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਇਹ ਘਟਨਾ ਕੋਈ ਅਚਨਚੇਤ ਵਾਪਰੀ ਹੋਈ ਘਟਨਾ ਨਹੀਂ ਸੀਗੀ। ਜਦੋਂ ਅਸੀਂ ਇਸ ਦੇ ਪਿਛਾਂਹ ਵੱਲ ਦੇਖਦੇ ਹਾਂ, ਤਾਂ ਸਾਨੂੰ ਬਹੁਤ ਦੂਰ ਤੋਂ ਜਿਹੜੇ ਹੈਗੇ ਆ ਇਸ ਦੇ ਬਹੁਤ ਸਾਰੇ ਕਾਰਨ ਨਜ਼ਰ ਪੈਣ ਲੱਗ ਜਾਣਗੇ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਸਿੱਖ ਗੁਰੂਆਂ ਦੀ ਜਿਹੜੀ ਨੀਤੀ ਰਹੀ ਹੈ, ਉਹ ਸ਼ਾਂਤੀ ਦੀ ਨੀਤੀ ਰਹੀ ਹੈ। ਕਿਸੇ ਵੀ ਸਿੱਖ ਗੁਰੂ ਨੇ ਮੁਗਲਾਂ ਦਾ ਵਿਰੋਧ ਨਹੀਂ ਕੀਤਾ। ਪਰ ਇਹ ਸਮਰਾਟ ਬਾਬਰ ਤੋਂ ਲੈ ਕੇ ਮੁਗਲ ਸਮਰਾਟ ਅਕਬਰ ਦੀ ਮੌਤ ਤੱਕ ਇਸੇ ਤਰ੍ਹਾਂ ਚੱਲਦਾ ਰਿਹਾ। ਪਰ ਜਿਉਂ ਹੀ ਸੋਲਾਂ ਸੌ ਪੰਜ ਦੇ ਵਿੱਚ ਅਕਬਰ ਦੀ ਮੌਤ ਹੋ ਜਾਂਦੀ ਹੈ, ਮੌਤ ਤੋਂ ਬਾਅਦ ਜਿਹੜਾ ਮੁਗਲ ਸਮਰਾਟ ਬਣਿਆ, ਉਹ ਸੀ ਉਸ ਦਾ ਬੇਟਾ ਸਲੀਮ, ਜਿਹੜਾ ਕਿ ਜਹਾਂਗੀਰ ਦੇ ਨਾਂ ਦੇ ਉੱਤੇ ਮੁਗਲ ਸਮਰਾਟ ਬਣਿਆ। ਸਭ ਤੋਂ ਪਹਿਲਾਂ ਤਾਂ ਮੈਂ ਇਸ ਦੀ ਨੇਚਰ ਬਾਰੇ ਦੱਸ ਦਿਆਂ ਕਿ ਜਹਾਂਗੀਰ ਕਿਸ ਤਰ੍ਹਾਂ ਦਾ ਇਨਸਾਨ ਸੀਗਾ। ਇਹ ਬਹੁਤ ਜ਼ਿਆਦਾ ਅਫੀਮ ਖਾਂਦਾ ਸੀ, ਸਿਰੇ ਦਾ ਨਸ਼ੇੜੀ ਸੀ, ਅਵਾਰਾਗਰਦ ਸੀਗਾ। ਇੰਨਾ ਕੁ ਨਸ਼ੇੜੀ ਸੀ ਤੇ ਇੰਨਾ ਕੁ ਲਾਪਰਵਾਹ ਸੀ ਕਿ ਇਸ ਦੇ ਪਿਤਾ ਅਕਬਰ ਦੁਆਰਾ ਇਹਦੇ ਜਿੰਦਾ ਜੀ ਹੀ ਇਸ ਦੇ ਬੇਟੇ ਖੁਸਰੋ ਨੂੰ ਉੱਤਰਾਧਿਕਾਰੀ ਬਣਾਉਣ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ, ਤੇ ਜਹਾਂਗੀਰ ਦਾ ਬੇਟਾ ਹੀ ਖੁਸਰੋ ਉਸ ਸਮੇਂ ਰਾਜ ਦਰਬਾਰ ਦੇ ਵਿੱਚ ਬਹੁਤ ਉੱਚੀ ਮਨਸਬ ਦੇ ਉੱਪਰ ਲੱਗਿਆ ਹੋਇਆ ਸੀ। ਹੁਣ ਜਦੋਂ ਅਚਨਚੇਤ ਸੋਲਾਂ ਸੌ ਪੰਜ ਦੇ ਵਿੱਚ ਅਕਬਰ ਦੀ ਮੌਤ ਹੁੰਦੀ ਹੈ, ਤਾਂ ਮੌਤ ਤੋਂ ਪਹਿਲਾਂ ਦੋ ਧਿਰਾਂ ਜਿਹੜੀਆਂ ਹੈਗੀਆਂ ਉਹ ਸਾਹਮਣੇ ਆ ਗਈਆਂ। ਇੱਕ ਧਿਰ ਜਿਹੜੀ ਸੀਗੀ, ਰਾਜਕੁਮਾਰ ਖੁਸਰੋ ਨੂੰ ਉੱਤਰਾਧਿਕਾਰੀ ਬਣਾਉਣਾ ਚਾਹੁੰਦੀ ਸੀ। ਦੂਜੀ ਧਿਰ ਜਿਹੜੀ ਸੀਗੀ, ਉਹ ਚਾਹੁੰਦੀ ਸੀ ਕਿ ਜਹਾਂਗੀਰ ਹੀ ਉੱਤਰਾਧਿਕਾਰੀ ਬਣੇ। ਆਖਰੀ ਸਮੇਂ ਛੱਬੀ ਅਗਸਤ ਸੋਲਾਂ ਸੌ ਪੰਜ ਨੂੰ ਫਤਿਹਪੁਰ ਸੀਕਰੀ ਦੇ ਉਸ ਸ਼ਾਹੀ ਮਹਿਲ ਦੇ ਵਿੱਚ ਬਹੁਤ ਖਾਮੋਸ਼ੀ ਸੀ। ਅਕਬਰ ਆਖਰੀ ਸਾਹ ਲੈ ਰਿਹਾ ਸੀ। ਰਾਜਾ ਮਾਨ ਸਿੰਘ, ਅਜੀਜ਼ ਖਾਂ ਕੋਕਾ ਇਹ ਚਾਹੁੰਦੇ ਸੀ ਕਿ ਖੁਸਰੋ ਨੂੰ ਉੱਤਰਾਧਿਕਾਰੀ ਬਣਾਇਆ ਜਾਏ, ਕਿਉਂਕਿ ਖੁਸਰੋ ਬਹੁਤ ਸਮਝਦਾਰ ਸੀ, ਨਸ਼ੇ ਤੋਂ ਦੂਰ ਸੀ, ਹਰਮ ਦੀ ਜ਼ਿੰਦਗੀ ਤੋਂ ਵੀ ਉਹ ਬਹੁਤ ਦੂਰ ਸੀ, ਬਹੁਤ ਵਧੀਆ ਇਨਸਾਨ ਸੀ। ਪਰ ਹੋਇਆ ਨਹੀਂ ਇਸ ਤਰ੍ਹਾਂ।
ਕਿਉਂ? ਕਿਉਂਕਿ ਅਕਬਰ ਦੀਆਂ ਜਿਹੜੀਆਂ ਵੱਡੀਆਂ ਰਾਣੀਆਂ ਸੀਗੀਆਂ, ਉਹ ਚਾਹੁੰਦੀਆਂ ਸਨ ਕਿ ਜਹਾਂਗੀਰ ਹੀ ਉੱਤਰਾਧਿਕਾਰੀ ਬਣੇ। ਸੋ ਉਹਨਾਂ ਰਾਣੀਆਂ ਦੁਆਰਾ ਜਦੋਂ ਅਕਬਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਤਾਂ ਚਲਾਕੀ ਵਰਤਦੇ ਹੋਏ ਉਸ ਦੇ ਸਾਹਮਣੇ ਜਹਾਂਗੀਰ ਨੂੰ ਪੇਸ਼ ਕਰ ਦਿੱਤਾ ਤੇ ਅਕਬਰ ਨੇ ਉਸ ਆਖਰੀ ਸਾਹਾਂ ਸਮੇਂ, ਜਿਹੜਾ ਕਿ ਅੱਧ ਮਰੀ ਹਾਲਤ ਦੇ ਵਿੱਚ ਸੀ, ਉਸ ਨੇ ਸਿਰ ਹਿਲਾਇਆ ਤੇ ਆਪਣਾ ਤਾਜ ਜਿਹੜਾ ਹੈਗਾ ਉਹ ਜਹਾਂਗੀਰ ਨੂੰ ਦੇ ਦਿੱਤਾ। ਇਸ ਤਰ੍ਹਾਂ ਦੇ ਨਾਲ ਅਕਬਰ ਦੀ ਮੌਤ ਹੋ ਜਾਂਦੀ ਹੈ। ਹੁਣ ਮੌਤ ਤੋਂ ਬਾਅਦ ਦੋ ਦਾਅਵੇਦਾਰ ਆ ਗਏ, ਇੱਕ ਖੁਸਰੋ ਆ ਗਿਆ, ਇੱਕ ਉਸ ਦਾ ਪਿਤਾ ਜਹਾਂਗੀਰ। ਹੁਣ ਜਿਸ ਦੇ ਪਾਸ ਤਾਜ ਸੀਗਾ ਉਹ ਤੇ ਜਹਾਂਗੀਰ ਪਾਸ ਸੀ, ਸੋ ਇਸ ਕਰਕੇ ਜਹਾਂਗੀਰ ਗੱਦੀ ਤੇ ਬੈਠ ਗਿਆ। ਹੁਣ ਜਿਸ ਕੋਲੇ ਤਾਜ ਹੋਏਗਾ ਤੇ ਉਸ ਕੋਲ ਹੀ ਰਾਜ ਹੋਏਗਾ। ਤੇ ਖੁਸਰੋ ਜਿਹੜਾ ਸੀਗਾ ਉਸ ਨੂੰ ਕੈਦ ਕਰ ਲਿਆ ਗਿਆ। ਤੇ ਕਿਹਾ ਜਾਂਦਾ ਹੈ ਕੁਝ ਸਮੇਂ ਬਾਅਦ ਖੁਸਰੋ ਨੇ ਜਹਾਂਗੀਰ ਨੂੰ ਬੇਨਤੀ ਕੀਤੀ ਕਿ ਉਹ ਆਪਣੇ ਦਾਦੇ ਦੀ ਮਜ਼ਾਰ ਤੇ ਜਾਣਾ ਚਾਹੁੰਦਾ ਹੈ, ਉਸ ਨੂੰ ਜਿਹੜਾ ਹੈਗਾ ਜਾਣ ਦੀ ਆਗਿਆ ਦਿੱਤੀ ਜਾਏ। ਉਹ ਉੱਥੇ ਗਿਆ ਤੇ ਉੱਥੋਂ ਭੱਜ ਗਿਆ। ਉਹਦੇ ਪਿੱਛੇ ਪਿੱਛੇ ਹੀ ਫੌਜਦਾਰ ਦਿਲਾਵਰ ਖਾਂ ਵੀ ਆ ਰਿਹਾ ਸੀਗਾ। ਕਿਹਾ ਜਾਂਦਾ ਹੈ ਕਿ ਖੁਸਰੋ ਤਰਨ ਤਾਰਨ ਗੁਰੂ ਅਰਜਨ ਦੇਵ ਜੀ ਪਾਸ ਰੁਕਿਆ। ਉੱਥੇ ਗੁਰੂ ਜੀ ਕੋਲੇ ਉਸਨੇ ਆਪਣਾ ਸਿਰ ਝੁਕਾਇਆ ਤੇ ਗੁਰੂ ਜੀ ਨੇ ਉਸ ਨੂੰ ਅਸ਼ੀਰਵਾਦ ਵੀ ਦਿੱਤਾ। ਉੱਥੋਂ ਖੁਸਰੋ ਲਾਹੌਰ ਅੱਗੇ ਵਧ ਗਿਆ ਤੇ ਜਦੋਂ ਅੱਗੇ ਗਿਆ, ਅੱਗੇ ਜਾ ਕੇ ਚਨਾਬ ਤੇ ਰਾਵੀ, ਜਦੋਂ ਰਾਵੀ ਦਰੀ ਨਦੀ ਨੂੰ ਕ੍ਰਾਸ ਕੀਤਾ ਤਾਂ ਉੱਥੇ ਕਿਉਂ ਖੁਸਰੋ ਕਾਬਲ ਭੱਜਣ ਦੀ ਤਾਕ ਵਿੱਚ ਸੀ। ਜਿਉਂ ਹੀ ਉਸਨੇ ਰਾਵੀ ਨੂੰ ਪਾਰ ਕੀਤਾ ਤੇ ਜਹਾਂਗੀਰ ਦੀ ਸੈਨਾ ਜਿਹੜੀ ਕਿ ਪਿੱਛੇ ਪਿੱਛੇ ਆ ਰਹੀ ਸੀ ਦਿਲਾਵਰ ਖਾਂ ਦੀ ਸੈਨਾ ਦੇ, ਉਸ ਦੇ ਨਾਲ ਉਸ ਦਾ ਟਾਕਰਾ ਹੋ ਗਿਆ ਤੇ ਉਸ ਦੀ ਸੈਨਾ ਨੂੰ ਹਰਾ ਦਿੱਤਾ ਗਿਆ। ਖੁਸਰੋ ਨੂੰ ਫੜ ਲਿਆ ਗਿਆ ਤੇ ਜਿੰਨੇ ਨਾਲ ਦੇ ਸੈਨਿਕ ਸੀਗੇ, ਬਾਗੀ ਸੀਗੇ, ਸਾਰਿਆਂ ਨੂੰ ਫੜ ਲਿਆ ਗਿਆ ਤੇ ਲਾਹੌਰ ਲਿਜਾ ਕੇ ਬਾਗੀਆਂ ਨੂੰ ਬਹੁਤ ਸਖਤ ਸਜ਼ਾਵਾਂ ਦਿੱਤੀਆਂ ਗਈਆਂ। ਕਿਹਾ ਜਾਂਦਾ ਕਿ ਉਹ ਸਖਤ ਸਜ਼ਾਵਾਂ ਦਾ ਸਾਰਾ ਸੀਨ ਜਿਹੜਾ ਸੀਗਾ ਖੁਸਰੋ ਨੂੰ ਦਿਖਾਇਆ ਗਿਆ ਤਾਂ ਕਿ ਉਸ ਦੇ ਮਨ ਵਿੱਚ ਇੰਨਾ ਡਰ ਪੈਦਾ ਹੋ ਜੇ ਕਿ ਅੱਗੇ ਤੋਂ ਉਹ ਬਗਾਵਤ ਕਰਨ ਦੀ ਹਿੰਮਤ ਨਾ ਕਰੇ। ਤੇ ਫਿਰ ਖੁਸਰੋ ਨੂੰ ਆਗਰੇ ਲਿਜਾ ਕੇ ਕੈਦ ਕਰ ਦਿੱਤਾ ਗਿਆ, ਜਿੱਥੇ ਉਹ ਕਾਫੀ ਲੰਮੇ ਸਮੇਂ ਤੱਕ ਕੈਦ ਰਿਹਾ। ਅਖੀਰ ਜਹਾਂਗੀਰ ਦੇ ਦੂਜੇ ਬੇਟੇ ਖੁਰਮ, ਜਿਹੜਾ ਕਿ ਸ਼ਾਹਜਹਾਂ ਦੇ ਨਾਂ ਦੇ ਨਾਲ ਗੱਦੀ ਤੇ ਬੈਠਿਆ, ਉਸ ਨੇ ਸੋਲਾਂ ਸੌ ਬਾਈ ਦੇ ਵਿੱਚ ਖੁਸਰੋ ਦਾ ਗਲਾ ਘੁੱਟ ਕੇ ਉਸ ਦਾ ਕਤਲ ਕਰਵਾ ਦਿੱਤਾ। ਇਹ ਸੀ ਖੁਸਰੋ ਕੌਣ ਸੀ ਤੇ ਜਹਾਂਗੀਰ ਕਿਵੇਂ ਗੱਦੀ ਤੇ ਬੈਠਿਆ। ਹੁਣ ਆਉਂਦੇ ਹਾਂ ਅਸੀਂ ਗੁਰੂ ਅਰਜਨ ਦੇਵ ਦੀ ਸ਼ਹੀਦੀ ਦੇ ਲਈ ਖੁਸਰੋ ਨੂੰ ਹੀ ਇੱਕ ਵੱਡਾ ਕਾਰਨ ਮੰਨਿਆ ਜਾਂਦਾ ਹੈ ਕਿ ਖੁਸਰੋ ਜਿਹੜਾ ਸੀ ਉਹ ਗੁਰੂ ਅਰਜਨ ਦੇਵ ਜੀ ਕੋਲੇ ਆਇਆ ਤੇ ਜਦੋਂ ਗੁਰੂ ਅਰਜਨ ਦੇਵ ਜੀ ਕੋਲੇ ਆਇਆ, ਜਹਾਂਗੀਰ ਨੂੰ ਝੱਟ ਖਬਰ ਦੇ ਦਿੱਤੀ ਗਈ ਕਿ ਖੁਸਰੋ ਗੁਰੂ ਅਰਜਨ ਦੇਵ ਕੋਲ ਆਇਆ ਹੈ।
ਤਾਂ ਕਿਹਾ ਜਾਂਦਾ ਹੈ ਕਿ ਜਹਾਂਗੀਰ ਨੇ ਤੁਰੰਤ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਵਾ ਦਿੱਤਾ। ਗੁਰੂ ਸਾਹਿਬ ਨੂੰ ਲਾਹੌਰ ਕਾਲ ਕੋਠੜੀਆਂ ਵਿੱਚ ਰੱਖਿਆ ਗਿਆ ਤੇ ਉੱਥੇ ਹੀ ਫਿਰ ਬਹੁਤ ਸਖਤ ਸਜ਼ਾਵਾਂ ਦਿੱਤੀਆਂ ਗਈਆਂ ਤੇ ਆਖਰ ਦੋ ਲੱਖ ਦਾ ਜੁਰਮਾਨਾ ਜਾਂ ਇਸਲਾਮ, ਦੋਹਾਂ ਦੇ ਵਿੱਚੋਂ ਇੱਕ ਦੇਣ ਦੇ ਲਈ ਕਿਹਾ ਗਿਆ। ਪਰ ਗੁਰੂ ਸਾਹਿਬ ਦੁਆਰਾ ਜੁਰਮਾਨਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਤੇ ਇਸਲਾਮ ਉਹ ਸਵੀਕਾਰ ਨਹੀਂ ਕਰ ਸਕਦੇ ਸਨ। ਸੋ ਇਸ ਕਰਕੇ ਤੱਤੀ ਤਵੀ ਦੇ ਉੱਪਰ ਗੁਰੂ ਸਾਹਿਬ ਨੂੰ ਬਿਠਾਇਆ ਗਿਆ ਤੇ ਬਹੁਤ ਹੀ ਜ਼ਿਆਦਾ ਤਸੀਹੇ ਦਿੱਤੇ ਗਏ। ਗਰਮ ਰੇਤ ਜਿਹੜੀ ਹੈਗੀ ਹੈ ਗੁਰੂ ਸਾਹਿਬ ਜੀ ਦੇ ਚਿਹਰੇ ਉੱਪਰ ਪਾਈ ਗਈ। ਹੁਣ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਕਿ ਜਦੋਂ ਸਾਡੀ ਕੋਈ ਅੰਗੂਠਾ ਜਾਂ ਕੋਈ ਬਾਡੀ ਦਾ ਕੋਈ ਵੀ ਹਿੱਸਾ ਹੈ ਜਿੱਥੇ ਗਰਮ ਚੀਜ਼ ਲੱਗ ਜੇ, ਕਿੰਨਾ ਦਰਦ ਹੁੰਦਾ ਹੈ। ਤੇ ਧੰਨ ਸਾਡੇ ਗੁਰੂ ਸਾਹਿਬ ਜਿਨ੍ਹਾਂ ਨੇ ਉਸ ਦਰਦ ਨੂੰ ਸਹਿਣ ਕੀਤਾ, ਪਰ ਉਹ ਧਰਮ ਤੋਂ ਨਹੀਂ ਡੋਲੇ। ਤੇ ਆਖਰ ਗੁਰੂ ਸਾਹਿਬ ਜੀ ਜਦੋਂ ਬਹੁਤ ਹਾਲਤ ਬੁਰੀ ਹੋ ਗਈ ਤਾਂ ਗੁਰੂ ਸਾਹਿਬ ਜੀ ਨੂੰ ਹੋਰ ਜ਼ਿਆਦਾ ਤਸ਼ੱਦਦ ਦੇਣ ਦੇ ਲਈ ਉਹਨਾਂ ਦੇ ਸਰੀਰ ਨੂੰ ਰਾਵੀ ਨਦੀ ਦੇ ਵਿੱਚ ਰੋੜ੍ਹ ਦਿੱਤਾ ਗਿਆ। ਹੁਣ ਅਸੀਂ ਗੱਲ ਕਰਦੇ ਹਾਂ ਕਿ ਖੁਸਰੋ ਤੋਂ ਇਲਾਵਾ ਹੋਰ ਕਿਹੜੇ ਲੋਕ ਗੁਰੂ ਸਾਹਿਬ ਜੀ ਦੀ ਸ਼ਹੀਦੀ ਲਈ ਜ਼ਿੰਮੇਵਾਰ ਸਨ। ਇਹਦੇ ਵਿੱਚ ਆਮ ਤੌਰ ਤੇ ਜਦੋਂ ਅਸੀਂ ਗ੍ਰੰਥੀਆਂ ਤੋਂ ਕਹਾਣੀਆਂ ਸੁਣਦੇ ਹਾਂ ਜਾਂ ਜੋ ਲੋਕ ਕਥਾਵਾਂ ਦੇ ਵਿੱਚ ਪ੍ਰਚਲਿਤ ਹੈ, ਉਹਦੇ ਵਿੱਚ ਇਹੋ ਬੋਲਿਆ ਜਾਂਦਾ ਹੈ ਕਿ ਚੰਦੂ ਸ਼ਾਹ ਦੀ ਲੜਕੀ ਦਾ ਰਿਸ਼ਤਾ ਗੁਰੂ ਸਾਹਿਬ ਜੀ ਨੇ ਮਨ੍ਹਾ ਕਰ ਦਿੱਤਾ। ਚੰਦੂ ਸ਼ਾਹ ਲਾਹੌਰ ਦਾ ਦੀਵਾਨ ਸੀ, ਸੋ ਇਸ ਕਰਕੇ ਉਸ ਨੇ ਜਹਾਂਗੀਰ ਨੂੰ ਭੜਕਾਇਆ ਤੇ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰਵਾ ਕੇ ਸ਼ਹੀਦ ਕਰਵਾ ਦਿੱਤਾ ਗਿਆ। ਪਰ ਜਦੋਂ ਅਸੀਂ ਹੁਣ ਨਵੀਆਂ ਆਧੁਨਿਕ ਖੋਜਾਂ ਨੂੰ ਦੇਖਦੇ ਹਾਂ, ਇਸ ਦੇ ਆਧਾਰ ਤੇ ਇਹ ਕਿਹਾ ਜਾਂਦਾ ਹੈ ਕਿ ਚੰਦੂ ਸ਼ਾਹ ਨਾਂ ਦਾ ਕੋਈ ਵਿਅਕਤੀ ਲਾਹੌਰ ਦੇ ਦੀਵਾਨ ਹੈ ਹੀ ਨਹੀਂ ਸੀ। ਹੁਣ ਜੇ ਲਾਹੌਰ ਦਾ ਦੀਵਾਨ ਹੈ ਨਹੀਂ ਸੀ ਤਾਂ ਇਹਦਾ ਮਤਲਬ ਗੁਰੂ ਸਾਹਿਬ ਜੀ ਦੀ ਸ਼ਹੀਦੀ ਲਈ ਉਹਦੀ ਕੋਈ ਜਿਹੜਾ ਕਾਰਨ ਨਹੀਂ ਬਣ ਸਕਦਾ। ਗੁਰੂ ਸਾਹਿਬ ਜੀ ਦਾ ਭਰਾ ਪ੍ਰਿਥੀ ਚੰਦ, ਇਹ ਗੁਰੂ ਸਾਹਿਬ ਜੀ ਦੇ ਨਾਲ ਬਹੁਤ ਖਾਰ ਖਾਂਦਾ ਸੀ, ਕਿਉਂਕਿ ਗੁਰਗੱਦੀ ਜਿਹੜੀ ਹੈਗੀ ਹੈ ਗੁਰੂ ਅਰਜਨ ਦੇਵ ਜੀ ਨੂੰ ਦੇ ਦਿੱਤੀ ਗਈ ਗੁਰੂ ਰਾਮਦਾਸ ਜੀ ਦੁਆਰਾ, ਜਦੋਂ ਕਿ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਤੋਂ ਵੱਡੇ ਸੀਗੇ। ਸੋ ਇਸ ਕਰਕੇ ਗੱਦੀ ਨਾ ਮਿਲਣ ਕਰਕੇ ਵੀ ਉਹ ਗੁਰੂਆਂ ਦਾ ਵਿਰੋਧ ਹੀ ਕਰਦਾ ਰਿਹਾ। ਗੁਰੂਆਂ ਦੀ ਮੌਤ ਤੱਕ ਉਹਨਾਂ ਦਾ ਵਿਰੋਧ ਕੀਤਾ ਤੇ ਸੋਲਾਂ ਸੌ ਅਠਾਰਾਂ ਦੇ ਵਿੱਚ ਪ੍ਰਿਥੀ ਚੰਦ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਪਹਿਲਾਂ ਗੁਰਗੱਦੀ ਨਾ ਮਿਲਣ ਕਰਕੇ ਪ੍ਰਿਥੀ ਚੰਦ ਦੁਆਰਾ ਇੱਕ ਨਵੀਂ ਸੰਪਰਦਾਇ ਸ਼ੁਰੂ ਕੀਤੀ ਗਈ, ਜਿਹਦਾ ਨਾਂ ਸੀ ਮੀਣਾ ਸੰਪਰਦਾਇ। ਤੇ ਪ੍ਰਿਥੀ ਚੰਦ ਦੀ ਮੌਤ ਤੋਂ ਬਾਅਦ ਮਿਹਰਬਾਨ, ਮਨੋਹਰ ਦਾਸ ਮਿਹਰਬਾਨ ਪ੍ਰਿਥੀ ਚੰਦ ਦਾ ਬੇਟਾ ਸੀ, ਉਹ ਉੱਤਰਾਧਿਕਾਰੀ ਬਣਿਆ ਤੇ ਉਹ ਸੰਪਰਦਾ ਅੱਗੇ ਚੱਲੀ।
ਹੁਣ ਪ੍ਰਿਥੀ ਚੰਦ ਦੀ ਵੀ ਜ਼ਿੰਮੇਵਾਰੀ ਹੈ ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਹੈ ਜਿਸ ਨੂੰ ਕਿ ਬਹੁਤ ਅਹਿਮ ਰੋਲ ਮੰਨਿਆ ਜਾਂਦਾ ਹੈ ਕਿ ਉਸ ਦੀ ਬਦੌਲਤ ਵੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ। ਉਸ ਸਮੇਂ ਮੁਸਲਮਾਨਾਂ ਦੀਆਂ ਕਈ ਸੰਪਰਦਾਵਾਂ ਪੰਜਾਬ ਦੇ ਵਿੱਚ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੰਪਰਦਾਇ ਸੀ ਨਕਸ਼ਬੰਦੀ ਸੰਪਰਦਾਇ। ਇਹਦਾ ਮੁਖੀ ਸੀ ਸ਼ੇਖ ਅਹਿਮਦ ਸਰਹਿੰਦੀ, ਜਿਹੜਾ ਕਿ ਮੌਜੂਦਾ ਸਰਹੰਦ ਹੈ, ਜਿਹੜੇ ਰੋਜੇ ਸ਼ਰੀਫ ਬਣੇ ਹੋਏ ਆ, ਇਹ ਉਸੇ ਦੀ ਯਾਦ ਵਿੱਚ ਬਣੇ ਹੋਏ ਆ। ਸ਼ੇਖ ਅਹਿਮਦ ਸਰਹਿੰਦੀ ਨੂੰ ਇੱਥੇ ਹੀ ਦਫਨਾਇਆ ਗਿਆ ਸੀਗਾ। ਇਹੋ ਜਗ੍ਹਾ ਜਿਹੜੀ ਹੈਗੀ ਆ ਉਸ ਦਾ ਹੈੱਡ ਆਫਿਸ ਹੁੰਦੀ ਸੀ ਤੇ ਉਸ ਨੂੰ ਵੱਡਾ ਕਾਰਨ ਮੰਨਿਆ ਜਾਂਦਾ ਹੈ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ। ਹੁਣ ਇਹ ਕਿਵੇਂ ਸੰਭਵ ਹੋਇਆ ਕਿ ਇੱਕ ਧਾਰਮਿਕ ਨੇਤਾ ਗੁਰੂ ਅਰਜਨ ਦੇਵ ਦੀ ਸ਼ਹੀਦੀ ਲਈ ਕਿਵੇਂ ਜ਼ਿੰਮੇਵਾਰ ਬਣਿਆ? ਕਿਉਂਕਿ ਜਹਾਂਗੀਰ ਜਦੋਂ ਗੱਦੀ ਤੇ ਬੈਠਿਆ, ਉਸ ਦਾ ਗੱਦੀ ਤੇ ਬੈਠਣਾ ਇੱਕ ਵਿਵਾਦਪੂਰਨ ਸੀ, ਕਿਉਂਕਿ ਖੁਸਰੋ ਵੀ ਜ਼ੋਰ ਲਾ ਰਿਹਾ ਸੀਗਾ, ਉਹਦੇ ਵੀ ਸਪੋਰਟਰ ਜ਼ੋਰ ਲਾ ਰਹੇ ਸਨ ਕਿ ਖੁਸਰੋ ਨੂੰ ਗੱਦੀ ਤੇ ਬਿਠਾਇਆ ਜਾਏ। ਸੋ ਇਸ ਕਰਕੇ ਕਿਹਾ ਜਾਂਦਾ ਹੈ ਕਿ ਸ਼ੇਖ ਅਹਿਮਦ ਸਰਹੰਦੀ ਨੇ ਜਹਾਂਗੀਰ ਦੇ ਨਾਲ ਅੰਦਰ ਖਾਤੇ ਕੋਈ ਸਮਝੌਤਾ ਕੀਤਾ ਹੋਏਗਾ ਕਿ ਮੈਂ ਤੁਹਾਨੂੰ ਸਪੋਰਟ ਦੇ ਦਿੰਦਾ ਹਾਂ ਇਸ ਰਾਜਗੱਦੀ ਦੇ ਲਈ, ਪਰ ਤੁਸੀਂ ਮੇਰੇ ਲਈ ਗੁਰੂ ਅਰਜਨ ਦੇਵ ਜੀ ਨੂੰ ਜਾਂ ਤਾਂ ਇਸਲਾਮ ਵਿੱਚ ਲਿਆਇਓ ਜਾਂ ਫਿਰ ਉਹਨਾਂ ਨੂੰ ਸ਼ਹੀਦ ਕਰਿਓ। ਸੋ ਜਦੋਂ ਜਹਾਂਗੀਰ ਗੱਦੀ ਤੇ ਬੈਠ ਗਿਆ ਤਾਂ ਉਸਨੇ ਇਹ ਵਾਅਦਾ ਪੂਰਾ ਕਰਨ ਦੇ ਲਈ ਸ਼ੇਖ ਅਹਿਮਦ ਸਰਹੰਦੀ ਦਾ ਕਿ ਇਸਲਾਮ ਦੇ ਵਿੱਚ ਕੋਈ ਪ੍ਰਚਾਰ ਦੇ ਵਿੱਚ ਕੋਈ ਪ੍ਰਸਾਰ ਚ ਰੁਕਾਵਟ ਨਾ ਆਵੇ, ਸੋ ਉਸ ਕਰਕੇ ਹੀ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕਰਵਾਇਆ ਗਿਆ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਨਾਲ ਇਹ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ। ਤੇ ਜਹਾਂਗੀਰ ਇਹਦੇ ਬਾਰੇ ਚ ਖੁਦ ਵੀ ਆਪਣੀ ਜਿਹੜੀ ਆਟੋਬਾਇਓਗ੍ਰਾਫੀ ਹੈਗੀ ਹੈ ਉਹਦੇ ਵਿੱਚ ਉਹ ਖੁਦ ਹੀ ਲਿਖਦਾ ਹੈ ਕਿ ਬਿਆਸ ਦਰਿਆ ਦੇ ਕੰਢੇ ਤੇ ਇੱਕ ਭੇਖੀ ਹਿੰਦੂ ਭੋਲੇ ਭਾਲੇ ਹਿੰਦੂ ਤੇ ਮੁਸਲਮਾਨਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਉਹ ਆਪਣੇ ਅਧੀਨ ਕਰਦਾ ਹੈ, ਆਪਣੇ ਧਰਮ ਵਿੱਚ ਲਿਆਉਂਦਾ ਹੈ। ਕਿਉਂ ਨਾ ਉਸ ਦੀ ਝੂਠ ਦੀ ਦੁਕਾਨ ਨੂੰ ਬੰਦ ਕਰ ਦਿੱਤਾ ਜਾਏ ਜਾਂ ਉਸ ਨੂੰ ਇਸਲਾਮ ਦੇ ਵਿੱਚ ਲਿਆਂਦਾ ਜਾਏ। ਹੁਣ ਜਿਹੜਾ ਬਾਦਸ਼ਾਹ ਖੁਦ ਆਪਣੀ ਆਟੋਬਾਇਓਗ੍ਰਾਫੀ ਦੇ ਵਿੱਚ ਇਹ ਲਿਖਦਾ ਹੈ, ਇਸ ਤੋਂ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਜਹਾਂਗੀਰ ਦੀ ਆਪਣੀ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਬਣਦੀ ਹੈ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਦੇ ਲਈ। ਸੋ ਇਸ ਦੇ ਲਈ ਜਹਾਂਗੀਰ ਅਤੇ ਸ਼ੇਖ ਅਹਿਮਦ ਸਰਹੰਦੀ ਤੇ ਪ੍ਰਿਥੀ ਚੰਦ ਇਹ ਵੱਡੇ ਕਾਰਨ ਹੈਗੇ ਆ ਜਿਨ੍ਹਾਂ ਕਰਕੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ। ਹੁਣ ਸ਼ਹੀਦ ਤੇ ਕਰ ਦਿੱਤਾ ਗਿਆ, ਪਰ ਇਸ ਦੇ ਨਾਲ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਜਿਹੜੀ ਹੈਗੀ ਹੈ ਬਦਲਾਅ ਦੇਖਣ ਨੂੰ ਮਿਲਦਾ।
ਉਹ ਸ਼ਾਂਤ ਰਹਿਣ ਵਾਲੇ ਲੋਕ, ਉਹ ਸ਼ਾਂਤ ਰਹਿਣ ਵਾਲਾ ਸਿੱਖ ਧਰਮ, ਇਸ ਤੋਂ ਬਾਅਦ ਇਸ ਦਾ ਸੈਨਿਕੀਕਰਨ ਹੋਣਾ ਸ਼ੁਰੂ ਹੋ ਗਿਆ। ਗੁਰੂ ਹਰਗੋਬਿੰਦ ਪਹਿਲੇ ਉਹ ਗੁਰੂ ਹੈਗੇ ਆ ਜਿਨ੍ਹਾਂ ਨੂੰ ਮੁਗਲਾਂ ਦੇ ਨਾਲ ਲੜਾਈਆਂ ਲੜਨੀਆਂ ਪਈਆਂ। ਪਹਿਲੇ ਉਹ ਗੁਰੂ ਹੈਗੇ ਆ ਜਿਨ੍ਹਾਂ ਨੂੰ ਸੈਨਾ ਰੱਖਣੀ ਪਈ। ਪਹਿਲੇ ਉਹ ਗੁਰੂ ਹੈਗੇ ਆ ਜਿਨ੍ਹਾਂ ਨੂੰ ਆਪਣੀ ਰੱਖਿਆ ਵਾਸਤੇ ਸੈਨਿਕੀਕਰਨ ਕਰਨਾ ਪਿਆ ਤੇ ਸਿੱਖ ਧਰਮ ਦੀ ਰੱਖਿਆ ਵਾਸਤੇ ਸੈਨਿਕੀਕਰਨ ਕਰਨਾ ਪਿਆ। ਸੋ ਇਸ ਤਰ੍ਹਾਂ ਦੇ ਨਾਲ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੇ ਸਮੁੱਚਾ ਸਿੱਖ ਧਰਮ ਹੀ ਜਿਹੜਾ ਹੈਗਾ ਬਦਲ ਦਿੱਤਾ। ਹੁਣ ਉਹਦੇ ਵਿੱਚ ਇੱਕ ਪਾਸੇ ਸਿੱਖ ਸੰਤ ਵੀ ਹੋਣਗੇ, ਦੂਜੇ ਪਾਸੇ ਸਿੱਖ ਜਿਹੜਾ ਹੈਗਾ ਸਿਪਾਹੀ ਵੀ ਹੋਏਗਾ। ਮਤਲਬ ਇੱਕ ਹੀ ਵਿਅਕਤੀ ਇੱਕ ਸਮੇਂ ਪਰਮਾਤਮਾ ਦਾ ਨਾਂ ਲਏਗਾ, ਦੂਜੇ ਪਾਸੇ ਜੇ ਕੋਈ ਉਹਦੇ ਆਪਣੇ ਉੱਤੇ ਜਾਂ ਧਰਮ ਉੱਤੇ ਭੀੜੀ ਪੈਂਦੀ ਹੈ, ਕੋਈ ਔਖਾ ਸਮਾਂ ਆਉਂਦਾ ਹੈ, ਤਾਂ ਉਹੀ ਵਿਅਕਤੀ ਤਲਵਾਰ ਲੈ ਕੇ ਰਣ ਮੈਦਾਨ ਦੇ ਵਿੱਚ ਜਾ ਕੇ ਵਿਰੋਧੀਆਂ ਦੇ ਨਾਲ ਲੜੇਗਾ ਵੀ। ਸੋ ਇਹ ਸੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕਿਉਂ ਹੋਈ, ਕਿਸ ਤਰ੍ਹਾਂ ਹੋਈ ਤੇ ਕੌਣ ਲੋਕ ਉਸ ਲਈ ਜ਼ਿੰਮੇਵਾਰ ਸਨ। ਇਹਦੇ ਨਾਲ ਹੀ ਸਾਡਾ ਅੱਜ ਦਾ ਇਹ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ ਤੇ ਸਾਡੇ ਚੈਨਲ ਤੇ ਵਧੀਆ ਤੋਂ ਵਧੀਆ ਵੀਡੀਓ ਦੇਖਣ ਦੇ ਲਈ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਸਿੱਖ ਇਤਿਹਾਸ, ਪੰਜਾਬ ਹਿਸਟਰੀ ਬਾਰੇ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।